ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸ਼ਬਦ ਹੀ ਗੁਰੂ ਹੈ। ਸੋ ਇਹ ਕੁਦਰਤ ਨੇ ਸਾਡਾ ਪਰਦਾ ਢੱਕਿਆ ਹੈ। ਇਹ ਹੱਡੀਆਂ ਦਾ ਮਾਣ ਕਰਦੇ ਹਾਂ, ਮਿੱਝ ਦਾ, ਖੂਨ ਦਾ, ਚਮੜੀ ਦਾ, ਗੰਦਗੀ ਦੀ ਥੈਲੀ ਦਾ। ਸੋ ਸਾਡੇ ਪਰਮੇਸ਼ਰ ਨੇ ਪਾਪ ਢੱਕੇ ਹਨ। ਸਾਰਾ ਖੋਲ ਖੋਲ੍ਹ ਦੇ ਨਾ, ਪਰਦੇ ਖੋਲ੍ਹ ਦੇ ਨਹੀਂ। ਸੋ ਅਵਤਾਰੀ ਪੁਰਸ਼ ਉਹ ਕੌਮ ਦਾ ਆਗੂ ਹੁੰਦਾ ਹੈ। ਪੰਤਾਲੀ ਸੌ, ਛਿਆਲੀ ਸੌ ਸਾਰੇ ਸੰਸਾਰ 'ਚ ਮਜ਼ਹਬ ਚੱਲ ਰਹੇ ਹਨ। ਪਹਿਲੋਂ ਵੀ ਇੰਨੇ ਸੀ, ਹੁਣ ਵੀ ਇੰਨੇ ਸੀ। ਸੋ ਉਹਨਾਂ ਦੇ ਆਗੂ ਹਨ। ਸੋ ਇਹ ਅਵਤਾਰੀ ਪੁਰਸ਼ ਦੇ ਤਿੰਨ ਜੋ ਵੱਡੇ ਕਾਰਜ ਹਨ, ਕਿਵੇਂ ਪਤਾ ਲੱਗੇ? ਉਸਦੇ ਬੋਲਾਂ ਤੋਂ ਪਤਾ ਲੱਗਦਾ ਹੈ, ਸੰਦੇਸ਼ ਤੋਂ, ਉਪਦੇਸ਼ ਤੋਂ। ਸੋ ਤਿੰਨ ਵੱਡੇ ਲੱਛਣ ਹਨ ਅਵਤਾਰੀ ਪੁਰਸ਼ ਹੋਣ ਦੇ। ਸੋ ਕੀਤਾ ਕੀ ਹੈ, ਕਰਮ ਕੀਤਾ ਕੀ ਹੈ, ਕੀ ਸੰਸਾਰ ਲਈ ਕੀਤਾ ਹੈ, ਕੀ ਸਮਾਜ ਲਈ ਕੀਤਾ ਹੈ। ਨੰਬਰ ਦੋ, ਤੀਜਾ ਬੋਲੇ ਹੋਏ ਕੀਤੇ ਹੋਏ ਦਾ ਕੀ ਅੰਜਾਮ ਹੋਇਆ, ਕੀ ਅਸਰ ਹੋਇਆ। ਸੋ ਇਹ ਜੋ ਮੂਰਖ ਹੈ, ਸਿਆਣਾ ਹੈ, ਉਹਦਾ ਭਾਣਾ ਚੱਲ ਰਿਹਾ ਹੈ।
ਸੋ ਨਾਨਕ ਦੁਨੀਆ ਕੈਸੀ ਹੋਈ, ਸਾਲਿਕ ਮਿੱਤ ਨ ਰਹਿਓ ਕੋਈ। ਸੋ ਸੰਸਾਰ ਕੀ ਹੈ, ਨਿਰੰਕਾਰ ਕੀ ਹੈ? ਸੋ ਮੈਂ ਦਾਨੀ ਹਾਂ, ਮੈਂ ਗਿਆਨੀ ਹਾਂ, ਮੈਂ ਵੱਡਾ ਜੋਗੀ ਹਾਂ। ਕੋਈ ਆਪਣੇ ਔਗਣ ਦੱਸਦਾ? ਮੈਂ ਵੱਡਾ ਕ੍ਰੋਧੀ ਹਾਂ, ਮੈਂ ਕਾਮੀ ਹਾਂ, ਮੈਂ ਵੱਡਾ ਚੋਰ ਹਾਂ, ਮੈਂ ਸ਼ਰਾਬੀ ਹਾਂ, ਮੈਂ ਖਰਾਬੀ ਹਾਂ। ਔਗਣ ਕੋਈ ਆਪਣੇ ਦੱਸਦਾ? ਅਸੀਂ ਜਾਂ ਤਾਂ ਕੋਈ ਗੱਲ ਵਧਾ ਚੜ੍ਹਾ ਕੇ ਜ਼ਿਆਦਾ ਬੋਲਦੇ ਹਾਂ, ਜਾਂ ਜੇ ਸਾਡਾ ਵਿਰੋਧੀ ਧਿਰ ਹੈ, ਦੁਸ਼ਮਣ ਹੈ, ਉਹਦੀ ਗੱਲ ਘਟਾ ਕੇ ਬਿਆਨ ਕਰਦੇ ਹਾਂ। ਸਾਡੀ ਦੁਨੀਆ ਦੀ ਆਦਤ ਹੈ। ਸੋ ਮੂਰਖ ਸਿਆਣਾ, ਰਜੋ ਗੁਣੀ, ਸਤੋ ਗੁਣੀ, ਤਮੋ ਗੁਣੀ, ਦੂਰ ਦ੍ਰਿਸ਼ਟੀ। ਸੋ ਇਹ ਤੰਗ ਦਿਲ ਬੋਲਾਂ ਤੋਂ ਪਤਾ ਲੱਗੇਗਾ ਇਹ ਔਗਣ ਹਨ। ਇਹ ਜਲਦਬਾਜ਼, ਨਿਰਵੈਰ, ਜਜ਼ਬਾ, ਫਰਾਂਗ ਦਿਲ, ਕਾਹਲੀ ਕਰਨੀ, ਗੁੱਸਾ ਕਰਨਾ, ਖਿਝਣਾ। ਸੋ ਅੰਦਰ ਹੀ ਹੈ ਸਰੀਰ 'ਚ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੇ ਤੁਮਾਰੋ ਚੀਤ, ਨਿਰਮਲ ਹੋਏ ਤੁਮਾਰੋ ਚੀਤ। ਸੋ ਚਿੱਤ 'ਚ ਚਿੱਤਵੀਆਂ ਕਰਦੇ ਹਾਂ। ਸੋ ਇਹ ਨੱਬੇ ਪਰਸੈਂਟ ਸਾਡੇ ਬੋਲਾਂ ਤੋਂ ਪਤਾ ਲੱਗਦਾ ਹੈ, ਬਾਕੀ ਦਸ ਪਰਸੈਂਟ ਸਾਡੇ ਜੋ ਕਾਰਜ ਕਰਦੇ ਹਾਂ, ਕੰਮ ਕਰਦੇ ਹਾਂ, ਉਹਦੇ ਤੋਂ ਪਤਾ ਲੱਗਦਾ ਹੈ ਧਰਮੀ ਹੈ ਜਾਂ ਧਰਮੀ ਹੈ। ਧਰਮ ਕੀ ਹੈ? ਧਰਮ ਸੁਭਾਅ ਹੈ, ਸਾਡੀ ਆਦਤ ਹੈ, ਫਲ ਹੈ। ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ। ਅਸੀਂ ਮਨੁੱਖ ਹਾਂ ਮਨ ਚਿੱਤ ਕਰਕੇ। ਸੋ ਇਹ ਅੱਜ ਜੋ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਜਿਨ੍ਹਾਂ ਨੇ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਗੁਰਗੱਦੀ ਤੇ ਸੋ ਇਹ ਸਾਡੀ ਅਗਵਾਈ ਕੀਤੀ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਬਾਲਾ ਪ੍ਰੀਤਮ ਜੀ ਦੀਆਂ ਪ੍ਰਕਾਸ਼ ਦਿਹਾੜੇ ਦੀਆਂ, ਜਿਨ੍ਹਾਂ ਨੇ ਦੱਸਿਆ ਇਹ ਦੋ ਸੌ ਉਨਤਾਲੀ ਸਾਲ ਜੀ ਕੇ ਕੋਈ ਉਮਰ ਦਾ ਹਿਸਾਬ ਨਹੀਂ। ਸੋ ਅੰਦਰੋਂ ਗੁਣ ਪ੍ਰਗਟ ਕਰਨੇ ਪੈਣਗੇ, ਖੋਜ ਕਰਨੀ ਪਏਗੀ, ਖੋਜ ਹਰ ਰੋਜ਼, ਫਿਰ ਪਰੇਸ਼ਾਨ ਨਾ ਹੋਏਗਾ। ਸੋ ਅਵਤਾਰੀ ਪੁਰਸ਼ ਦੇ ਕੀ ਲੱਛਣ ਹਨ? ਉਹ ਬੋਲਦਾ, ਸੰਦੇਸ਼ ਦਿੰਦਾ, ਉਪਦੇਸ਼ ਦਿੰਦਾ, ਉਹਦਾ ਕੀ ਅਸਰ ਹੋਇਆ, ਕੀ ਕਰਮ ਹਨ, ਬੋਲੇ ਹੋਏ ਕੀਤੇ ਦਾ ਕੀ ਨਤੀਜਾ ਆਇਆ, ਕੀ ਅੰਜਾਮ ਆਇਆ। ਸੋ ਭਗਤ ਭਗਤਾਂ ਤੇ ਸੰਸਾਰੀਆਂ ਦਾ ਇਹ ਜੋੜ ਨਹੀਂ ਆਉਂਦਾ। ਉਹ ਵੀ ਮਿਹਨਤ ਕਰਦੇ ਹਨ, ਹਾਰਡ ਵਰਕ ਕਰਦੇ ਹਨ, ਸੰਸਾਰੀ ਵੀ ਕਰਦੇ ਹਨ। ਸੋ ਇਹ ਮਨ ਮੈਲੇ ਕਰਕੇ ਨਾ, ਮਾੜੀ ਸੋਚ ਕਰਕੇ ਸਾਡਾ ਬਿਨ ਪਾਣੀ ਤੋਂ ਡੁੱਬ ਰਹੇ ਹਾਂ। ਸੋ ਇਹ ਜੋ ਬੋਲ ਹਨ, ਇਹੀ ਸਾਡੇ ਬੀਜ ਹਨ, ਫਲ ਲੱਗੇਗਾ, ਬੀਜਣੇ ਹਨ। ਗੱਲ ਕਰਨ ਦੀ ਕਰ, ਮੈਂ ਤੈਨੂੰ ਪਿੰਡੋਂ ਕੱਢਦੀ ਹਾਂ। ਸੋ ਕੋਈ ਪਹਿਲੋਂ ਜਦੋਂ ਗੁਣ ਸਿੱਖਣਾ ਪੈਂਦਾ ਹੈ, ਦੁਬਾਰਾ ਥੋੜ੍ਹਾ ਇਹ ਨਰਸਰੀ ਵਾਲਾ, ਕੇਜੀ ਵਾਲਾ, ਪਹਿਲੀ, ਦੂਜੀ, ਤੀਜੀ ਵਾਲੀ ਦੁਬਾਰਾ ਕਿਤਾਬਾਂ ਚੁੱਕਾਂਗੇ? ਨਹੀਂ, ਇੱਕ ਵਾਰੀ ਪੜ੍ਹ ਲਿਆ, ਠੀਕ ਹੈ, ਅੰਦਰ ਮਾਈਂਡ ਸੇਵ ਹੋ ਗਿਆ। ਸੋ ਸੰਸਕਾਰ ਇਹ ਬਣਨਗੇ। ਸੋ ਬਹੁਤ ਸੰਸਾਰ ਵੱਡਾ ਹੈ, ਨਿਰੰਕਾਰ ਵੱਡਾ ਹੈ, ਵੱਡੇ ਦੀਆਂ ਵੱਡੀਆਂ ਵਡਿਆਈਆਂ ਹਨ। ਸੋ ਸਭ ਤੋਂ ਵੱਡਾ ਕੀ ਹੈ? ਪਰਮੇਸ਼ਰ ਹੈ। ਉਦੋਂ ਵੱਡਾ ਹੈ, ਉਹਦੀ ਹੋਂਦ ਵੱਡੀ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ, ਉਹ ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਸੋ ਬੋਲਾਂ ਤੋਂ ਪਤਾ ਲੱਗੇਗਾ, ਇਹ ਗਿੱਦੜ ਬੋਲਦਾ ਹੈ, ਸ਼ੇਰ ਬੋਲਦਾ ਹੈ, ਇਹ ਗਧਾ ਹੈ, ਕੀ ਹੈ। ਸੋ ਸਾਡੀਆਂ ਇਹ ਬਿਰਤੀਆਂ ਹਨ, ਸੁਭਾਅ ਹਨ। ਕਾਂ ਬੋਲਦਾ ਹੈ। ਸੋ ਪਹਿਲਾਂ ਅਸੀਂ ਜਦੋਂ ਛੋਟੀ ਬਾਲ ਅਵਸਥਾ 'ਚ ਹੁੰਦੇ ਹਾਂ, ਕਾਂ ਕਾਂ ਕਰਦੇ ਹਾਂ। ਸੋ ਥੋੜ੍ਹੇ ਜਿਹੇ ਵੱਡੇ ਹੋ ਗਏ, ਫਿਰ ਬੈਲ ਵਾਂਗੂ ਜਵਾਨ ਹੋ ਗਏ, ਬੈਲ ਵਾਂਗੂ ਭੱਜਦੇ ਹਾਂ ਮਾਇਆ ਪਿੱਛੇ। ਫਿਰ ਫਿਰ ਕੂਕਰ ਹੋ ਗਏ, ਕਹਿੰਦੇ ਬਾਪੂ ਭੌਂਕਦਾ ਦੇਖ।
ਸੋ ਫਿਰ ਫਿਰ ਕਹਿੰਦੇ ਉੱਲੂ ਵਾਂਗੂ ਦਿਸਦਾ ਨਹੀਂ, ਹੱਥ ਪੈਰ ਕਮਜ਼ੋਰ ਹੋ ਜਾਂਦੇ ਹਨ, ਪਾਣੀ ਵੀ ਕਈ ਕੋਹਾਂ ਤੇ ਦਿਸਦਾ ਹੈ, ਇਹ ਬਿਰਧ ਅਵਸਥਾ ਆ ਜਾਂਦੀ ਹੈ। ਸੋ ਸੁਣੀ ਜਾਂਦਾ ਹੈ, ਦੇਖੀ ਜਾਂਦਾ ਹੈ, ਘੱਟ ਦਿਸਦਾ ਹੈ। ਇਹ ਸਾਡੀਆਂ ਬਿਰਤੀਆਂ ਹਨ। ਸੋ ਆਪਣੇ ਆਪ ਨੂੰ ਸਮਝਣਾ ਹੈ, ਇਹੀ ਜੀਵਨ ਹੈ। ਅੰਦਰ ਹੀ ਸਭ ਕੁਝ ਪ੍ਰਗਟ ਹੋਏਗਾ। ਪਤਨੀ, ਬੱਚੇ, ਘਰ ਤੂੰ ਜੋ ਦੋ ਚਾਰ ਵਾਰੀ ਬਣਾਇਆ ਹੈ, ਦੋ ਚਾਰ ਵਾਰੀ ਆਪਣੀ ਗੱਡੀ ਬਦਲੀ ਹੈ, ਸਭ ਕੁਝ ਅੰਦਰੋਂ ਹੀ ਮਿਲੇਗਾ ਇਸ ਸਰੀਰ ਚੋਂ। ਸੋ ਆਪਣੇ ਆਪ ਨੂੰ ਸਮਝਣਾ ਹੈ, ਮਨ ਤੂੰ ਜੋ ਸਰੂਪ ਆਪਣਾ ਮੂਲ ਪਛਾਣ। ਸੋ ਆਪਣੀ ਡੋਰ ਆਪਣੇ ਹੱਥ ਰੱਖਣੀ ਹੈ। ਸੋ ਕੀ ਪ੍ਰਾਪਤ ਕਰਨਾ, ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਜੋ ਸਿਧਾਂਤ ਹੈ, ਅਸੀਂ ਸਿੱਖ ਹਾਂ, ਸਿੱਖਿਆ ਲੈਣੀ ਹੈ। ਸੋ ਅਸੀਂ ਅਧੂਰੇ ਹਾਂ, ਸੋ ਪੂਰੇ ਦਾ ਲੜ ਫੜਨਾ ਹੈ। ਉਹਨਾਂ ਦੀ ਸੋਚ, ਇਹ ਸੋਚ ਜਿਹੜੀ ਹੈ ਸਰੀਰ ਦਾ ਡਰਾਈਵਰ ਹੈ। ਅਸੀਂ ਕਹਿੰਦੇ ਇਹ ਕੰਮ ਹੋ ਨਹੀਂ ਸਕਦਾ, ਸੰਭਵ ਹੈ, ਅਸੰਭਵ ਹੈ। ਸੋ ਜਦੋਂ ਡਰਾਈਵਰ ਨੇ ਜਵਾਬ ਦਿੱਤਾ, ਜੋ ਸਰੀਰ ਨੂੰ ਚਲਾ ਰਿਹਾ ਹੈ, ਜੋ ਉੱਪਰ ਖੋਪਰੀ ਹੈ, ਫਿਰ ਗੱਡੀ ਕਿਵੇਂ ਚੱਲੇਗੀ? ਸੋ ਹੌਸਲਾ ਨਹੀਂ ਹਾਰਨਾ। ਠੀਕ ਹੈ, ਗੱਲਾਂ ਕਰਨੀਆਂ ਸੌਖੀਆਂ ਹਨ, ਗੱਲੀ ਜੋਗ ਨਹੀਂ ਹੋਣਾ। ਸੋ ਜੋਗੀ ਕੌਣ ਹੈ? ਅਸੀਂ ਆਂਦੇ ਹਾਂ ਅਸੀਂ ਦਾਨੀ ਹਾਂ, ਅਸੀਂ ਗਿਆਨੀ ਹਾਂ, ਅਸੀਂ ਜੋਗੀ ਹਾਂ ਵੱਡੇ। ਸੋ ਆਪਣੇ ਔਗਣ ਨਹੀਂ ਦੱਸਦੇ, ਅਸੀਂ ਵੱਡੇ ਚੋਰ ਹਾਂ, ਅਸੀਂ ਵੱਡੇ ਖਰਾਬੀ ਹਾਂ, ਸ਼ਰਾਬੀ ਹਾਂ। ਸੋ ਇਹ ਸਾਡੀ ਆਦਤ ਹੈ, ਅਸੀਂ ਕੋਈ ਗੱਲ ਵਧਾ ਕੇ ਜਾਂ ਚੜ੍ਹਾ ਕੇ ਬੋਲਦੇ ਹਾਂ। ਸੋ ਬੋਲ ਹੀ ਇਹ ਬੀਜ ਹਨ, ਇਹ ਉੱਗਣਗੇ। ਸੋ ਇਹ ਪੋਜ਼ੀਟਿਵ, ਨੈਗੇਟਿਵ, ਚੜ੍ਹਦੀ ਕਲਾ ਵਾਲਾ ਜੀਵਨ, ਇਹ ਜੀਵਨ ਜੀਣਾ ਪਏਗਾ। ਸੋ ਦੁੱਖ ਸੁੱਖ ਆਉਣਗੇ, ਦਿਨ ਰਾਤ ਆਏਗੀ, ਲਾਭ ਹਾਨੀ ਹੋਏਗਾ, ਉਮਰ ਘਟ ਰਹੀ ਹੈ। ਸੋ ਸਿਰ ਤੇ ਮੌਤ ਖੜੀ ਹੈ ਪੱਕੀ, ਇਹ ਪੀਅਰ ਮਿਲ ਜਾਣੀ ਹੈ, ਪੱਕਾ ਕਬਜ਼ਾ ਹੋ ਜਾਣਾ ਹੈ। ਇੱਕ ਦਿਨ ਇਹ ਰੰਗਲੇ ਸੰਸਾਰ ਨੂੰ ਛੱਡ ਕੇ ਜਾਣਾ ਹੈ। ਜਦੋਂ ਸਾਨੂੰ ਮੌਤ ਯਾਦ ਰਹੇਗੀ, ਫਿਰ ਕੋਈ ਔਗਣ ਜ਼ਿਆਦਾ ਨਹੀਂ ਕਰਾਂਗੇ। ਸੋ ਚਾਰ ਦਿਨਾਂ ਦਾ ਮੇਲਾ ਹੈ। ਸੋ ਆਪਣੇ ਆਪ ਦੀ ਸਮਝ ਕਰਨੀ ਪਏਗੀ ਜੀ। ਸੋ ਦਾਸ ਨੂੰ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣ ਦਾਨੇ ਨਾਨਕ ਦੁਨੀਆ ਕੈਸੀ ਹੋਈ। ਸੋ waheguru ji ਕਾ ਖਾਲਸਾ, waheguru ji ਕੀ ਫਤਿਹ।